Gora Tiles ਨੇ ਟਾਈਲਾਂ ਦੇ ਰੇਟਾਂ ਦਾ ਰਿਕਾਰਡ ਤੋੜਤੇ ਸੀ, ਪੂਰੇ ਇੰਡੀਆ ਤੋਂ ਸਸਤੇ, ਪਰ ਅੱਜ ਤੁਹਾਡੇ ਅਸੀਂ ਫਾਇਦੇ ਕਰ ਦੇਣੇ ਗ੍ਰੇਨਾਈਟ ਦੇ ਵਿੱਚ।
ਦੇਣਾਗਾ ਇਹਦਾ 65 ਰੁਪਏ ਫੁੱਟ ਜੀ।
ਬਾਈ ਜੀ, 250, 225 ਬਾਜ਼ਾਰ ਦਾ ਰੇਟ ਆ।
ਭਾਜੀ ਆ ਜਾਓ, ਹੋਰ ਵੀ ਕਲਰ ਵਿਖਾਉਣੇ ਆ 65 ਰੁਪਏ ਫੁੱਟ ਦੇ ਵਿੱਚ। ਆ ਦੇਖੋ ਜੀ ਬਰਾਊਨ 65 ਰੁਪਏ ਫੁੱਟ ਦੇ ਵਿੱਚ। ਆ ਜਾਓ ਇੱਧਰ, ਆ ਦੇਖੋ ਜੀ ਬਲੈਕ ਸੋਲਡ ਹੋਇਆ ਪਿਆ 70 ਰੁਪਏ ਫੁੱਟ ਦਾ ਹੈਗਾ ਜੀ ਇਹ ਵਾਲਾ ਜੀ।
ਦੇਖੋ, ਤੁਸੀਂ ਆਪਣੇ ਘਰਾਂ ਦੀਆਂ ਪੌੜੀਆਂ, ਕਿਚਨਾਂ ਦੇ ਵਿੱਚ ਤੁਸੀਂ ਫਰਸ਼ ਤੇ ਲਾਉਣਾ, ਉਹਦੇ ਲਈ ਬਹੁਤ ਸੋਹਣੀ ਆਪਸ਼ਨ ਆ। ਤੁਸੀਂ ਜਿੱਥੇ ਮਰਜ਼ੀ ਪਤਾ ਕਰ ਲਿਓ, ਕਿਸੇ ਨੇ 70 ਕੀ, 150 ਕੀ, 200 ਰੁਪਏ ਨਹੀਂ ਮਿਲਣਾ, 250, 275, ਪਰ 70 ਰੁਪਏ ਗਾਰੰਟੀ ਨਾਲ ਦੇ ਰਹੇ ਆ।
ਆ ਦੇਖੋ ਜੀ ਸਲੈਬਾਂ ਵੀ ਤੁਹਾਨੂੰ ਮਿਲ ਜਾਣਗੀਆਂ, ਵੱਡੀਆਂ ਵੱਡੀਆਂ ਸਲੈਬਾਂ 8 ਫੁੱਟੀ ਜੀ, 10 ਫੁੱਟੀ ਸਲੈਬ। ਲਪਾਟੋ ਜੀ 105 ਰੁਪਏ ਫੁੱਟ ਜੀ।
105 ਰੁਪਏ ਫੁੱਟ ਵੀ।
ਮੈਂ ਕਿਹਾ ਸ਼ੀਸ਼ੇ ਵਰਗਾ 105 ਰੁਪਏ ਫੁੱਟ ਜੀ।
ਲਓ ਵੀ, ਹੁਣ ਤਾਂ ਪੈਸੇ ਬਚਾਉਣ ਦਾ ਟਾਈਮ ਆ ਗਿਆ, ਚੀਜ਼ ਚੰਗੀ ਲੈਣ ਦਾ ਟਾਈਮ ਆ ਗਿਆ। Gora Tiles Rampura Phul, full India ਦੀ ਗਾਰੰਟੀ ਆ। ਇੱਥੇ ਲੋਕ ਪੰਜਾਬ, ਹਰਿਆਣਾ, ਰਾਜਸਥਾਨ, ਜੰਮੂ, ਹਿਮਾਚਲ ਤੋਂ ਆ ਰਹੇ ਆ। ਤੁਸੀਂ ਵੀ ਆ ਜਾਓ, ਥੋੜੇ ਪੈਸਿਆਂ ਦੇ ਵਿੱਚ ਘਰ ਤੁਹਾਡੇ ਸ਼ਾਨਦਾਰ ਬਣ ਜਾਣੇ। ਸੋ ਲਓ ਜੀ, ਗੋਰਾ ਟਾਇਲ ਨੇ ਟਾਈਲਾਂ ਦੇ ਰੇਟਾਂ ਦਾ ਰਿਕਾਰਡ ਤੋੜਤੇ ਸੀ, ਪੂਰੇ ਇੰਡੀਆ ਤੋਂ ਸਸਤੇ, ਪਰ ਅੱਜ ਤੁਹਾਡੇ ਅਸੀਂ ਫਾਇਦੇ ਕਰ ਦੇਣੇ ਗ੍ਰੇਨਾਈਟ ਦੇ ਵਿੱਚ। ਆਹ ਮਾਰਬਲ ਤੁਸੀਂ ਚੈੱਕ ਕਰ ਲਓ, ਜਿਹੜੇ ਬਾਜ਼ਾਰਾਂ ਦੇ ਵਿੱਚ 2-200 ਰੁਪਏ ਫੁੱਟ ਦੇ ਵਿੱਚ ਮਿਲਦਾ, ਗੋਰਾ ਟਾਇਲ ਤੇ ਆ ਜਾਓ, ਸਿਰਫ 100 ਰੁਪਏ ਫੁੱਟ ਦੇ ਵਿੱਚ ਲੈ ਜਾਓ ਇਹਨੂੰ ਤੁਸੀਂ।
100 ਰੁਪਏ ਫੁੱਟ ਦੇਣੀ ਭਾਜੀ ਰੇਟ, ਪਹਿਲਾਂ ਕੱਲੇ ਕੱਲੇ ਡਿਜ਼ਾਈਨ ਦਾ ਰੇਟ ਦੇਣਾਗਾ। ਇਹਦਾ 65 ਰੁਪਏ ਫੁੱਟ ਜੀ।
ਬਾਈ ਜੀ, 250, 225 ਬਾਜ਼ਾਰ ਦਾ ਰੇਟ ਆ।
ਭਾਜੀ ਆ ਜਾਓ, ਹੋਰ ਵੀ ਕਲਰ ਵਿਖਾਉਣੇ ਆ 65 ਰੁਪਏ ਫੁੱਟ ਦੇ ਵਿੱਚ। ਆ ਦੇਖੋ ਜੀ ਬਰਾਊਨ 65 ਰੁਪਏ ਫੁੱਟ ਦੇ ਵਿੱਚ। ਆ ਜਾਓ ਇੱਧਰ, ਆ ਦੇਖੋ ਜੀ ਬਲੈਕ ਸੋਲਡ ਹੋਇਆ ਪਿਆ 70 ਰੁਪਏ ਫੁੱਟ ਦਾ ਹੈਗਾ ਜੀ ਇਹ ਵਾਲਾ ਜੀ।
ਆ ਤੁਸੀਂ ਚੈੱਕ ਕਰ ਲਓ, ਜਿਹੜੇ ਬਾਜ਼ਾਰਾਂ 'ਚ 200, 250 ਰੁਪਏ ਫੁੱਟ ਚੱਲਦੇ, ਇੱਥੇ ਕੋਈ 65 ਰੁਪਏ ਫੁੱਟ 'ਚ, ਕੋਈ 70 ਰੁਪਏ ਫੁੱਟ 'ਚ। ਰੰਗ ਦੇਖੋ ਤੁਸੀਂ, ਆ ਜਿਹੜੇ ਹੋਟਲਾਂ 'ਚ ਮਹਿੰਗੇ ਘਰਾਂ 'ਚ ਲੱਗਦੇ ਆ ਵੀ ਦੇਖੋ ਤੁਸੀਂ।
70 ਰੁਪਏ ਫੁੱਟ ਦੇ ਵਿੱਚ ਬਲੈਕ ਜੀ, ਬਰਾਊਨ ਜੀ, ਬਰਾਊਨ ਦੇਖੋ ਨੈਚੁਰਲ ਬਰਾਊਨ ਹੈ। ਇਹ ਵਾਲਾ ਤੁਹਾਨੂੰ ਮਿਲਣਾ ਸਿਰਫ 75 ਰੁਪਏ ਫੁੱਟ ਦੇ ਵਿੱਚ ਜੀ।
ਦੇਖੋ, ਤੁਸੀਂ ਆਪਣੇ ਘਰਾਂ ਦੀਆਂ ਪੌੜੀਆਂ, ਕਿਚਨਾਂ ਦੇ ਵਿੱਚ ਤੁਸੀਂ ਫਰਸ਼ ਤੇ ਲਾਉਣਾ, ਉਹਦੇ ਲਈ ਬਹੁਤ ਸੋਹਣੀ ਆਪਸ਼ਨ। ਇੱਥੇ ਤੁਸੀਂ ਆ ਵੀ ਚੈੱਕ ਕਰ ਲਓ, ਬੜੇ ਸੋਹਣੇ ਸੋਹਣੇ ਡਿਜ਼ਾਈਨ ਇਹਦੇ ਵਿੱਚ ਮਿਲ ਜਾਏ ਆ।
ਭਰ ਭਰ ਕੇ ਗੱਡੀਆਂ ਚੱਲੀਆਂ ਨੇ। ਬਾਈ ਜੀ ਕਿੱਥੇ ਜਾ ਰਹੀ ਹੈ ਗੱਡੀ? ਰਾਏਕੋਟ ਜਾ ਰਹੀ ਹੈ ਜੀ ਗ੍ਰੇਨਾਈਟ ਦੀ ਗੱਡੀ ਭਰ ਕੇ। ਰੇਟ 75 ਰੁਪਏ, 80 ਰੁਪਏ, 90 ਰੁਪਏ ਫੁੱਟ ਦੇ ਵਿੱਚ।
ਆ ਤੁਸੀਂ ਜਿੱਥੇ ਮਰਜ਼ੀ ਪਤਾ ਕਰ ਲਿਓ, ਕਿਸੇ ਨੇ 70 ਕੀ, 150 ਕੀ, 200 ਰੁਪਏ ਨਹੀਂ ਮਿਲਣਾ, 250, 275, ਪਰ 70 ਰੁਪਏ ਗਾਰੰਟੀ ਨਾਲ ਦੇ ਰਹੇ ਆ। ਆ ਵੀ ਤੁਸੀਂ ਚੈੱਕ ਕਰ ਲਓ। ਬਾਈ ਜੀ, ਰੰਗ ਬੜੇ ਹੈਗੇ ਤੁਹਾਡੇ ਕੋਲ ਵੈਸੇ।
ਕਲਰ ਆਪਸ਼ਨ ਬਹੁਤ ਮਿਲ ਜਾਣੇ ਆ ਤੁਹਾਨੂੰ ਜੀ। ਆਹ ਦੇਖੋ ਜੀ ਇਧਰ ਸਟਾਕ ਭਰਿਆ ਪਿਆ ਹੈਗਾ ਫੁੱਲ ਜੀ। ਸਲੈਬਾਂ ਵੀ ਤੁਹਾਨੂੰ ਮਿਲ ਜਾਣਗੀਆਂ ਜੀ, 8 ਫੁੱਟੀ 10 ਫੁੱਟੀ ਸਲੈਬ ਜੀ। ਆਹ ਦੇਖੋ ਜੀ ਸਲੈਬਾਂ ਵੀ ਤੁਹਾਨੂੰ ਮਿਲ ਜਾਣਗੀਆਂ, ਵੱਡੀਆਂ ਵੱਡੀਆਂ ਸਲੈਬਾਂ 8 ਫੁੱਟੀ ਜੀ, 10 ਫੁੱਟੀ ਸਲੈਬ ਇਹ ਵੀ ਤੁਹਾਨੂੰ ਮਿਲ ਜਾਣੀ ਹੈ। ਬਹੁਤ ਵੱਡਾ ਫਾਇਦਾ ਹੈਗਾ ਇਹਦੇ ਵਿੱਚ ਵੀ ਜੀ।
ਜੀ। ਆਹ ਦੇਖੋ, ਤੁਸੀਂ ਆਪਣੇ ਸ਼ੈਲਫਾਂ ਤੇ ਪਾਉਣੀ ਕਿਚਨ ਦੇ ਵਿੱਚ, ਸਟਾਕ ਚੈੱਕ ਕਰ ਲਓ, ਬਹੁਤ ਜ਼ਿਆਦਾ ਸਟਾਕ ਆ, ਟਰੱਕ ਭਰ ਭਰ ਕੇ ਲੋਕੀ ਲੈ ਕੇ ਜਾ ਰਹੇ ਆ, ਫਾਇਦੇ ਹੋ ਰਹੇ ਆ ਬਹੁਤ ਵੱਡੇ।
ਗ੍ਰੇਨਾਈਟ ਬਹੁਤ ਤਰ੍ਹਾਂ ਦੇ ਪਏ ਆ ਜੀ, ਹਰ ਇੱਕ ਤਰ੍ਹਾਂ ਦੀ ਵੈਰਾਈਟੀ ਤੁਹਾਨੂੰ ਮਿਲ ਜੂਗੀ ਗ੍ਰੇਨਾਈਟ ਦੇ ਵਿੱਚ, ਸਲੈਬਾਂ ਦੇ ਵਿੱਚ ਜੀ।
ਸੋ ਬਾਈ ਜੀ, ਉਹ ਤਾਂ ਸਾਰੇ ਚੈੱਕ ਕਰ ਲਏ ਨਾ, ਆਹ ਤਾਂ ਬਹੁਤ ਮਹਿੰਗਾ ਹੋਊਗਾ, 500-600 ਰੁਪਏ ਫੁੱਟ ਹੋਣਾ। ਇਹਨੂੰ ਲੁਪੈਟੋ ਕਹਿੰਦੇ ਆ।
ਲਪਾਟੋ ਜੀ 105 ਰੁਪਏ ਫੁੱਟ ਜੀ।
105 ਰੁਪਏ ਫੁੱਟ ਵੀ।
ਮੈਂ ਕਿਹਾ ਜੀ ਸ਼ੀਸ਼ੇ ਵਰਗਾ 105 ਰੁਪਏ ਫੁੱਟ ਜੀ।
ਲਓ ਵੀ, ਹੁਣ ਤਾਂ ਪੈਸੇ ਬਚਾਉਣ ਦਾ ਟਾਈਮ ਆ ਗਿਆ, ਚੀਜ਼ ਚੰਗੀ ਲੈਣ ਦਾ ਟਾਈਮ ਆ ਗਿਆ। Gora Tiles Rampura Phul.
Gora Tile ਤੇ ਆ ਜਾਓ, ਤੁਹਾਨੂੰ ਹਰ ਤਰ੍ਹਾਂ ਦੀ ਵੈਰਾਈਟੀ ਮਿਲੂਗੀ ਜੀ, ਹਰ ਤਰ੍ਹਾਂ ਦਾ ਕਲਰ ਆਪਸ਼ਨ ਮਿਲਣਾਗਾ, ਹਰ ਤਰ੍ਹਾਂ ਦੀ ਤੁਹਾਡੇ ਜੋ ਵੀ ਤੁਹਾਡਾ ਸੁਪਨਾ ਹੈਗਾ ਉਹ ਵਾਲਾ ਮਿਲੂਗਾ ਤੁਹਾਨੂੰ ਗੋਰਾ ਟਾਇਲ ਤੇ ਜੀ।
ਬਾਈ ਜੀ, ਕੋਈ ਫੇਸਬੁੱਕ, ਇੰਸਟਾਗ੍ਰਾਮ, YouTube ਤੇ ਗੋਰਾ ਟਾਇਲ ਹੈਗਾ, ਲੋਕਾਂ ਨੂੰ ਦੱਸ ਦਿਓ ਤਾਂ ਕਿ ਰੋਜ਼ ਦੀ ਨਵੀਂ ਅਪਡੇਟ, ਜਿਹੜੀਆਂ ਨਵੀਆਂ ਨਵੀਆਂ ਚੀਜ਼ਾਂ ਆਉਂਦੀਆਂ, ਉਹ ਦੇਖ ਤਾਂ ਸਕਣ ਉਹ।
ਹਾਂਜੀ, ਲਓ ਜੀ, ਗੋਰਾ ਟਾਇਲ ਸਟੋਰ ਚੈਨਲ ਨੂੰ ਫੋਲੋ ਕਰ ਲਓ, ਇਹ ਤੇ ਤੁਹਾਨੂੰ ਹਰ ਰੋਜ਼ ਨਵੇਂ ਨਵੇਂ ਡਿਜ਼ਾਈਨ ਨਵੇਂ ਨਵੇਂ ਰੇਟਾਂ ਦੇ ਨਾਲ ਤੁਹਾਨੂੰ ਮਿਲਣਗੇ ਜੀ।
ਸੋ ਇਸ ਦੇ ਨਾਲ ਤੁਸੀਂ ਇੰਸਟਾਗ੍ਰਾਮ ਨੂੰ ਫੋਲੋ ਕਰ ਲਓ, ਫੇਸਬੁੱਕ ਤੇ ਫੋਲੋ ਕਰ ਲਓ, YouTube ਤੇ ਸਬਸਕ੍ਰਾਈਬ ਕਰ ਲਓ। ਨਵੀਂ ਨਵੀਂ ਚੀਜ਼ ਆ, ਚਾਹੇ ਤੁਸੀਂ ਟਾਈਲਾਂ ਲੈਣੀਆਂ, ਤੁਸੀਂ ਗ੍ਰੇਨਾਈਟ ਪੱਥਰ ਲੈਣਾ, ਫੁੱਲ ਇੰਡੀਆ ਦੀ ਗਾਰੰਟੀ ਆ। ਇੱਥੇ ਲੋਕ ਪੰਜਾਬ, ਹਰਿਆਣਾ, ਰਾਜਸਥਾਨ, ਜੰਮੂ, ਹਿਮਾਚਲ ਤੋਂ ਆ ਰਹੇ ਆ। ਤੁਸੀਂ ਵੀ ਆ ਜਾਓ, ਥੋੜੇ ਪੈਸਿਆਂ ਦੇ ਵਿੱਚ ਘਰ ਤੁਹਾਡੇ ਸ਼ਾਨਦਾਰ ਬਣ ਜਾਣੇ। ਲੋਕੀ ਲੱਖਾਂ ਰੁਪਏ ਬਚਾ ਰਹੇ। ਆਉਣਾ ਕਿੱਥੇ ਤੁਸੀਂ? ਰਾਮਪੁਰਾ ਫੂਲ ਆਉਣਾ, ਗੋਰਾ ਟਾਇਲ ਤੇ ਆਉਣਾ। ਨੰਬਰ ਸਕਰੀਨ ਤੇ ਆ, ਐਡਰੈਸ ਨਹੀਂ ਪਤਾ ਲੱਗਦਾ, ਗੂਗਲ ਤੇ ਜਾ ਕੇ ਗੋਰਾ ਟਾਇਲ ਪਾ ਦਿਓ, ਸਿੱਧਾ ਲੋਕੇਸ਼ਨ ਲਾ ਕੇ ਇੱਥੇ ਆ ਜਾਓ, ਤੁਹਾਨੂੰ ਇੱਥੇ ਲੈ ਆਵਾਂਗੇ। ਗਾਰੰਟੀ, ਚੀਜ਼ ਵੀ ਚੰਗੀ ਦੇਵਾਂਗੇ, ਪੈਸੇ ਵੀ ਘੱਟ ਲਵਾਂਗੇ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh TV, Rampura Phul.